ਹਾਂਜੀ, ਸਤਿ ਸ਼੍ਰੀ ਅਕਾਲ ਜੀ। Bathinda family channel ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਤੁਹਾਡੇ ਸਾਹਮਣੇ ਇੱਕ ਨਵੀਂ ਵੀਡੀਓ ਫੇਰ ਲੈ ਕੇ ਆਏ ਹਾਂ ਜੀ। ਇਹ ਵੀਡੀਓ ਦਾ ਟਾਈਟਲ ਤੁਸੀਂ ਪੜ੍ਹ ਹੀ ਲਿਆ ਹੁਣ, ਤੇ ਵੀ ਆਪਾਂ ਪੌੜੀਆਂ ਦੇ ਥੱਲੇ ਕਈ ਵਾਰ ਆਪਾਂ ਇਹੋ ਜਿਹੀਆਂ ਚੀਜ਼ਾਂ ਰੱਖ ਦਿੰਦੇ ਜੋ ਆਪਣੇ ਤੇ ਭਾਰੀ ਪੈ ਜਾਂਦੀਆਂ ਤੇ ਆਪਾਂ ਨੂੰ ਪਤਾ ਹੀ ਨਹੀਂ ਲੱਗਦਾ ਵੀ ਕਿੱਥੇ ਆਪਾਂ ਕੀ ਗਲਤੀ ਕੀਤੀ ਹੈ ਤੇ ਕਿੱਥੇ ਕਿਵੇਂ ਹੋ ਜਾਂਦਾ। ਇਹ ਸਭ ਵਾਸਤੂ ਦੋਸ਼ ਕਾਰਨ ਵੀ ਹੋ ਜਾਂਦਾ। ਘਰਾਂ ਦੇ ਵਿੱਚ ਬਹੁਤ ਸਾਰੇ ਵਾਸਤੂ ਦੋਸ਼ ਹੁੰਦੇ ਆ ਤੇ ਜੋ ਆਪਾਂ ਸਮੇਂ ਸਿਰ ਠੀਕ ਕਰਦੇ ਰਹੀਏ, ਕੋਈ ਆਪਣੀਆਂ ਗਲਤੀਆਂ ਨੂੰ ਆਪਾਂ ਸੁਧਾਰਦੇ ਰਹੀਏ ਤਾਂ ਇਹ ਠੀਕ ਹੁੰਦਾ। ਪਹਿਲਾਂ ਵਾਲੇ ਸਮੇਂ ਦੇ ਵਿੱਚ ਕੀ ਹੁੰਦਾ ਸੀ, ਘਰ ਦੇ ਬਾਹਰ ਪੌੜੀਆਂ ਹੁੰਦੀਆਂ ਸੀਗੀਆਂ ਤੇ ਉਹਨਾਂ ਥੱਲੇ ਆਪਾਂ ਕੁਛ ਵੀ ਨਹੀਂ ਰੱਖਦੇ ਸੀ। ਆਪਣੇ ਉਹ ਸਾਫ਼ ਸੁਥਰੀ ਜਗ੍ਹਾ ਦੇ ਵਿੱਚ ਉਹ ਪੌੜੀਆਂ ਹੁੰਦੀਆਂ ਸੀਗੀਆਂ, ਥੱਲੇ ਵਿਹਲੀਆਂ ਪਈਆਂ ਰਹਿੰਦੀਆਂ ਸੀਗੀਆਂ। ਕੀ ਆਖਣਾ, ਕੋਈ ਮਾਵਾਂ ਇਹਦੇ ਥੱਲੇ ਕੋਈ ਰੱਖ ਲੈਂਦੇ ਹੁਣ ਕੋਈ ਚੀਜ਼, ਕੋਈ ਫਾਲਤੂ, ਕੋਈ ਕੰਮ ਵਾਲੀ ਜਾਂ ਕੋਈ ਫਾਲਤੂ ਨਾ, ਵੈਸੇ ਉਹ ਵਰਤਣਾ ਦੇ ਵਿੱਚ ਨਹੀਂ ਹੁੰਦੀਆਂ ਸੀ। ਅੱਜ ਕੱਲ੍ਹ ਪੌੜੀਆਂ ਹੁੰਦੀਆਂ ਜਿਹੜੀਆਂ ਉਹ ਘਰਾਂ ਦੇ ਵਿੱਚ, ਕੋਠੀਆਂ ਦੇ ਵਿੱਚ ਹੁੰਦੀਆਂ ਤੇ ਉਹਦੇ ਥੱਲੇ ਆਪਾਂ ਇਹੋ ਜਿਹੀਆਂ ਚੀਜ਼ਾਂ ਰੱਖ ਲੈਂਦੇ ਹਾਂ ਜਿਹੜੀਆਂ ਆਪਣਾ ਨੂੰ ਨੁਕਸਾਨਦਾਇਕ ਹੁੰਦੀਆਂ, ਆਪਣੇ ਲਈ ਨੁਕਸਾਨਦਾਇਕ ਹੁੰਦੀਆਂ ਉਹ ਚੀਜ਼ਾਂ, ਤੇ ਆਪਾਂ ਨੂੰ ਪਤਾ ਹੀ ਨਹੀਂ ਲੱਗਦਾ ਕਿ ਆਪਣਾ ਕਿੱਥੇ ਨੁਕਸਾਨ ਹੋਈ ਜਾਂਦਾ, ਕੀ ਆਪਾਂ ਗਲਤੀਆਂ ਕਰਦੇ ਹਾਂ ਇਹਦੇ ਵਿੱਚ। ਇਹ ਮੈਂ ਤੁਹਾਨੂੰ ਦੱਸਦੀ ਹਾਂ ਜੀ, ਪੌੜੀਆਂ ਦੇ ਥੱਲੇ ਭੁੱਲ ਕੇ ਵੀ ਚੀਜ਼ਾਂ ਕਦੇ ਵੀ ਨਾ ਰੱਖੋ। ਨੰਬਰ 1 ਤੇ ਆਪਾਂ ਤੁਹਾਨੂੰ ਦੱਸਦੇ ਹਾਂ, ਇਹਦੇ ਥੱਲੇ ਜੋੜੇ, ਚੱਪਲਾਂ, ਜੁੱਤੇ ਆਪਾਂ ਨੂੰ ਨਹੀਂ ਰੱਖਣੇ ਚਾਹੀਦੇ, ਚਾਹੇ ਉਹ ਨਵੇਂ ਆ ਚਾਹੇ ਉਹ ਟੁੱਟੇ ਹੋਏ ਆ। ਟੁੱਟੇ ਹੋਏ ਜੋੜਿਆਂ ਤੋਂ ਕੋਸ਼ਿਸ਼ ਕਰੋ ਜਿੰਨੀ ਛੇਤੀ ਹੋ ਸਕਦਾ ਘਰ ਤੋਂ ਬਾਹਰ ਕਰ ਦਿਓ। ਕੋਈ ਵੀ ਟੁੱਟੀ ਹੋਈ ਵਸਤੂ ਹੈ, ਕੋਈ ਵੀ ਚੀਜ਼ ਹੈ, ਉਹ ਨੈਗੇਟਿਵ ਐਨਰਜੀ ਲੈ ਕੇ ਆਉਂਦੀ ਹੈ ਆਪਣੇ ਘਰ ਦੇ ਵਿੱਚ। ਕਲੇਸ਼ ਬਿਮਾਰੀਆਂ ਦਾ ਕਾਰਨ ਹੀ ਉਹਦਾ ਕਰਕੇ ਬਣਦਾ। ਇਹਦੇ ਲਈ ਇਹੋ ਜਿਹੀਆਂ ਚੀਜ਼ਾਂ ਘਰ 'ਚ ਨਾ ਰੱਖੋ ਤੇ ਪੌੜੀਆਂ ਥੱਲੇ ਤਾਂ ਬਿਲਕੁਲ ਵੀ ਨਾ ਰੱਖੋ। ਜੇ ਆਪਾਂ ਪੌੜੀਆਂ ਦੇ ਥੱਲੇ ਆਪਦੇ ਜੋੜੇ ਜੁੱਤੇ ਉਤਾਰਦੇ ਹਾਂ ਤਾਂ ਪੈਰ ਚੱਕਰ ਬਹੁਤ ਜ਼ਿਆਦਾ ਬਣਦਾ। ਆਪਾਂ ਬਿਨਾਂ ਫਜ਼ੂਲ ਦੇ ਕੰਮਾਂ ਦੇ ਵਿੱਚ ਹੀ ਬਾਹਰ ਆਪਾਂ ਤੁਰੇ ਫਿਰਦੇ ਹਾਂ, ਫਜ਼ੂਲ ਖਰਚੀ ਹੁੰਦੀ ਹੈ ਆਪਣੀ, ਕੋਈ ਕੰਮ ਨਹੀਂ ਹੁੰਦਾ, ਪਰ ਆਪਾਂ ਨੂੰ ਘਰ ਦੇ ਵਿੱਚ ਖੜ੍ਹਨਾ ਨਹੀਂ ਮਿਲਦਾ। ਇਹਦੇ ਲਈ ਪੌੜੀਆਂ ਦੇ ਥੱਲੇ ਭੁੱਲ ਕੇ ਵੀ ਆਪਣੇ ਜੋੜੇ ਨਾ ਰੱਖੋ, ਚਾਹੇ ਨਵੇਂ ਹੈ ਚਾਹੇ ਪੁਰਾਣੇ। ਠੀਕ ਹੈ। ਦੂਜੀ ਗੱਲ ਆਪਾਂ ਤੁਹਾਨੂੰ ਦੱਸਦੇ ਆਂਗੇ ਵੀ ਪੌੜੀਆਂ ਦੇ ਥੱਲੇ ਕਿਸੇ ਦੀ ਵੀ ਤਸਵੀਰ ਨਾ ਲਾਓ। ਆਪਣੇ ਪਿਆਰਿਆਂ ਦੇ, ਆਪਣੇ ਪਰਿਵਾਰ ਦੇ ਵਿੱਚੋਂ ਕਿਸੇ ਦੀ ਵੀ ਤਸਵੀਰ ਪੌੜੀਆਂ ਦੇ ਥੱਲੇ ਨਹੀਂ ਲਾਉਣੀ ਚਾਹੀਦੀ। ਇਹ ਵੀ ਆਪਣੇ ਲਈ ਹਾਨੀਕਾਰਕ ਹੈ, ਉਹ ਵੀ ਆਪਣੇ ਲਈ ਉਹ ਸਿਹਤ ਤੰਦਰੁਸਤ ਨਹੀਂ ਰਹਿੰਦੀ, ਉਹ ਨੁਕਸਾਨਦਾਇਕ ਹੁੰਦੀ ਹੈਗੀ ਇਹ ਚੀਜ਼ਾਂ। ਤੇ ਪੌੜੀਆਂ ਥੱਲੇ ਫੋਟੋ ਨਾ ਲਾਓ। ਜੇ ਪੌੜੀਆਂ ਦੇ ਥੱਲੇ ਆਪਾਂ ਪੂਜਾ ਰੂਮ ਬਣਾ ਲੈਂਦੇ ਹਾਂ, ਹੈ ਨਾ, ਆਪਾਂ ਘਰ ਗੁਰੂ ਦਾ ਘਰ ਬਣਾ ਦਿੰਦੇ ਹਾਂ ਇੱਥੇ, ਹੈ ਨਾ, ਵੀ ਆਪਾਂ ਫੋਟੋਆਂ ਲਾ ਕੇ, ਤਸਵੀਰਾਂ ਲਾ ਕੇ ਵੀ ਪੌੜੀਆਂ ਥੱਲੇ ਆਪਾਂ ਪੂਜਾ ਰੂਮ ਬਣਾ ਦਈਏ, ਇਹ ਸਭ ਤੋਂ ਗਲਤ ਹੈ। ਜੇ ਆਪਾਂ ਇਸ ਤਰ੍ਹਾਂ ਕਰਦੇ ਹਾਂ, ਗੁਰੂਆਂ ਦੀਆਂ ਫੋਟੋਆਂ ਤਸਵੀਰਾਂ ਨੂੰ ਆਪਾਂ ਪੌੜੀਆਂ ਥੱਲੇ ਰੱਖਦੇ ਹਾਂ, ਉੱਥੇ ਆਪਾਂ ਪੂਜਾ ਸਥਾਨ ਬਣਾਉਂਦੇ ਹਾਂ, ਤੇ ਇਹ ਆਪਣੇ ਲਈ ਬਰਕਤ ਨਹੀਂ ਲੈ ਕੇ ਆਉਂਦਾ। ਕਿੰਨਾ ਵੀ ਆਪਾਂ ਪੂਜਾ ਪਾਠ ਕਰ ਲਈਏ, ਫਿਰ ਉਹਦੇ ਵਿੱਚ ਆਪਾਂ ਨੂੰ ਲਾਭ ਨਹੀਂ ਹੁੰਦਾ, ਆਪਣਾ ਉਲਟਾ ਆਪਣਾ ਨੁਕਸਾਨ ਹੀ ਹੋਈ ਜਾਂਦਾ। ਆਪਾਂ ਫੇਰ ਕਹਿੰਦੇ ਹਾਂ ਵੀ ਆਪਾਂ ਇੰਨਾ ਸਿਮਰਨ ਕਰਦੇ ਹਾਂ, ਇੰਨਾ ਪਾਠ ਪੂਜਾ ਕਰਦੇ ਹਾਂ, ਤੇ ਆਪਣਾ ਵੀ ਫਿਰ ਵੀ ਆਪਣਾ ਭਲਾ ਕਿਉਂ ਨਹੀਂ ਹੁੰਦਾ, ਫਿਰ ਵੀ ਆਪਣਾ ਨੁਕਸਾਨ ਕਿਉਂ ਹੋਈ ਜਾਂਦਾ? ਕਿਉਂਕਿ ਉਹ ਪੂਜਾ ਨੂੰ ਤਾਂ ਆਪਾਂ ਪੈਰਾਂ ਦੇ ਥੱਲੇ ਦੇ ਲਿਆ, ਹੈ ਨਾ, ਉਹ ਤਾਂ ਪੌੜੀਆਂ ਚੜ੍ਹਦੇ ਉਤਰਦੇ ਅਤੇ ਪੂਜਾ ਰੂਮ ਤਾਂ ਥੱਲੇ ਰਹਿ ਜਾਂਦਾ। ਕਦੇ ਵੀ ਜਦੋਂ ਆਪਾਂ ਘਰ ਦੇ ਵਿੱਚ ਪੂਜਾ ਰੂਮ ਬਣਾਉਂਦੇ ਹਾਂ, ਉਹਦੇ ਉੱਪਰ ਨਹੀਂ ਚੜ੍ਹਨਾ ਚਾਹੀਦਾ ਜੀ। ਉਹਦੀ ਚਾਹੇ ਦੋ ਛੱਤਾਂ ਬਣਾਓ, ਕਿਵੇਂ ਬਣਾਓ, ਉਹਨੂੰ ਇਸ ਜਗ੍ਹਾ ਹੀ ਬਣਾਓ ਕਿ ਉਹ ਜਦੋਂ ਵੀ ਆਪਾਂ ਕਦੇ ਵੀ ਆਪਾਂ ਉਹਦੀ ਛੱਤ ਉੱਤੇ ਨਾ ਚੜ੍ਹੀਏ। ਇਹ ਆਪਣੇ ਲਈ ਪਾਪ ਹੁੰਦਾ ਜੀ, ਮਹਾਂ ਪਾਪ ਹੁੰਦਾ। ਫਿਰ ਆਪਾਂ ਨੂੰ ਇਹਦਾ ਲਾਭ ਨਹੀਂ ਹੁੰਦਾ, ਆਪਾਂ ਨੂੰ ਨੁਕਸਾਨ ਹੀ ਹੁੰਦਾ, ਬਰਕਤਾਂ 'ਚ ਕਮੀ ਆਉਂਦੀ। ਫਿਰ ਕਿੰਨਾ ਵੀ ਪੂਜਾ ਪਾਠ ਕਰ ਲਈਏ, ਆਪਣੇ ਲਈ ਉਹ ਫਾਇਦੇਮੰਦ ਨਹੀਂ ਹੁੰਦਾ, ਨੁਕਸਾਨਦਾਇਕ ਹੁੰਦਾ। ਕਦੇ ਵੀ ਪੌੜੀਆਂ ਦੇ ਥੱਲੇ ਰਸੋਈ ਨਾ ਬਣਾਓ। ਜੇ ਆਪਾਂ ਰਸੋਈ ਬਣਾਉਂਦੇ ਹਾਂ ਪੌੜੀਆਂ ਦੇ ਥੱਲੇ ਜੀ, ਤਾਂ ਆਪਣੇ ਲਈ ਬਹੁਤ ਸਾਰੀਆਂ ਬਿਮਾਰੀਆਂ ਲੈ ਕੇ ਆਉਂਦੇ। ਉਹ ਖਾਣਾ ਖਾ ਕੇ ਫਿਰ ਆਪਾਂ ਸਿਹਤਮੰਦ ਨਹੀਂ ਰਹਿੰਦੇ, ਸਗੋਂ ਦੀ ਆਪਾਂ ਬਿਮਾਰੀਆਂ ਨਾਲ ਘਿਰ ਜਾਂਦੇ ਹਾਂ। ਇੱਕ ਬਿਮਾਰੀ ਲੱਗਦੀ ਆਪਾਂ ਨੂੰ, ਦੂਜੀ ਹਟਦੀ ਹੈ, ਇੱਕ ਹਟਦੀ ਹੈ, ਇੱਕ ਦੂਜੀ ਲੱਗਦੀ ਹੈ। ਇਸ ਤਰ੍ਹਾਂ ਆਪਣੇ ਨਾਲ ਹੋਈ ਜਾਂਦਾ। ਆਪਣੇ ਘਰ ਦੇ ਵਿੱਚ ਕੋਈ ਵੀ ਸਿਹਤਮੰਦ ਤੰਦਰੁਸਤ ਇਨਸਾਨ ਨਹੀਂ ਹੁੰਦਾ ਜੇ ਆਪਣਾ ਪੌੜੀਆਂ ਦੇ ਥੱਲੇ ਰਸੋਈ ਹੈ। ਇਹਦੇ ਲਈ ਭੁੱਲ ਕੇ ਵੀ ਪੌੜੀਆਂ ਥੱਲੇ ਰਸੋਈ ਨਾ ਬਣਾਓ। ਜੇ ਆਪਾਂ ਬਾਥਰੂਮ ਬਣਾਉਂਦੇ ਹਾਂ ਪੌੜੀਆਂ ਦੇ ਥੱਲੇ ਅਤੇ ਉਹਦੇ ਵਿੱਚੋਂ ਥੋੜ੍ਹਾ ਬਹੁਤਾ ਪਾਣੀ ਟਪਕਦਾ ਰਹਿੰਦਾ, ਤਾਂ ਸਮਝ ਲਓ ਜਿਵੇਂ ਉਹ ਪਾਣੀ ਵਹੀ ਜਾਂਦਾ, ਆਪਣਾ ਪੈਸਾ ਉਵੇਂ ਹੀ ਘਰੋਂ ਨਿਕਲੀ ਜਾਂਦਾ, ਬਰਕਤ ਖਤਮ ਹੋ ਜਾਂਦੀ ਹੈ। ਘਰ ਦੇ ਵਿੱਚੋਂ ਪੈਸਾ ਦੜਾ ਦੜ ਉਹ ਪਾਣੀ ਦੀ ਤਰ੍ਹਾਂ ਵਹੀ ਜਾਂਦਾ। ਇਹਦੇ ਲਈ ਪੌੜੀਆਂ ਥੱਲੇ ਬਾਥਰੂਮ ਬਣਾਉਣਾ ਨਹੀਂ ਚਾਹੀਦਾ ਜੀ, ਇਹ ਵੀ ਆਪਣੇ ਲਈ ਨੁਕਸਾਨਦਾਇਕ ਹੁੰਦਾ। ਜੇ ਆਪਾਂ ਪੌੜੀਆਂ ਥੱਲੇ ਬੂਟੇ ਰੱਖਦੇ ਹਾਂ, ਹਰੇ ਭਰੇ ਬੂਟੇ ਰੱਖਦੇ ਹਾਂ, ਉਹ ਵੀ ਨਹੀਂ ਰੱਖਣੇ ਚਾਹੀਦੇ ਜੀ, ਉਹ ਵੀ ਨੁਕਸਾਨਦਾਇਕ ਹੁੰਦੇ ਆ। ਉਹ ਵੀ ਵਾਤਾਵਰਨ ਸ਼ੁੱਧ ਨਹੀਂ, ਸ਼ੁਭ ਬਣਾਉਂਦੇ ਆ ਵਾਤਾਵਰਨ ਨੂੰ। ਅਤੇ ਇਹਦੇ ਲਈ ਪੌੜੀਆਂ ਨੂੰ ਜਿੱਥੇ ਵੀ ਕਿਤੇ ਪੌੜੀਆਂ ਆਪਾਂ ਬਣਾਉਂਦੇ ਹਾਂ, ਪੌੜੀਆਂ ਦੀ ਸਾਰੀ ਜਗ੍ਹਾ ਨੂੰ ਥੱਲੇ ਖਾਲੀ ਰੱਖਣੀ ਚਾਹੀਦੀ ਹੈ। ਉਹਦੇ ਵਿੱਚ ਕੁਛ ਵੀ ਨਾ ਹੋਵੇ, ਸਾਫ਼ ਸੁਥਰੀ ਅਤੇ ਖਾਲੀ ਜਗ੍ਹਾ ਹੋਵੇ। ਉਹਨਾਂ ਥੱਲੇ ਕੁਛ ਵੀ, ਕਈ ਵਾਰ ਜੋੜੇ, ਕਈ ਵਾਰ ਆਪਾਂ ਕੱਪੜਿਆਂ ਵਾਲੇ ਕੋਈ ਬਣਾ ਲੈਂਦੇ ਹਾਂ, ਗੈਰਜ ਗੂਰਜ ਬਣਾ ਲੈਂਦੇ ਹਾਂ ਥੱਲੇ, ਹੈ ਨਾ, ਕੱਪੜਿਆਂ ਵਾਸਤੇ ਆਪਾਂ ਸੈਲਫਾਂ ਜਾਂ ਕੱਪ ਬੋਰਡ ਬਣਾ ਲੈਂਦੇ ਹਾਂ ਵੀ ਜਗ੍ਹਾ ਵੇਸਟ ਨਾ ਜਾਵੇ। ਅਤੇ ਪਰ ਉਹਦੇ ਵਿੱਚ ਜਦੋਂ ਵੀ ਕੋਈ ਚੀਜ਼ ਰੱਖਦੇ ਹਾਂ, ਉਹਦੇ ਵਿੱਚ ਫਾਇਦਾ ਨਹੀਂ ਹੁੰਦਾ, ਮੁਨਾਫਾ ਨਹੀਂ, ਉਹ ਘਾਟਾ ਹੀ ਘਾਟਾ ਹੁੰਦਾ ਉਹਦੇ ਵਿੱਚ। ਉਹ ਨੁਕਸਾਨਦਾਇਕ ਹੀ ਹੁੰਦੀਆਂ, ਫਾਇਦੇਮੰਦ ਨਹੀਂ ਹੁੰਦੀਆਂ, ਕਿਉਂਕਿ ਪੌੜੀਆਂ ਆਪਾਂ ਚੜ੍ਹਨ ਨੂੰ ਬਣਾਈਆਂ, ਆਪਾਂ ਉਹਦੇ ਉੱਪਰ ਚੜ੍ਹਦੇ ਹਾਂ ਅਤੇ ਹਰ ਇੱਕ ਚੀਜ਼ ਆਪਣੇ ਪੈਰਾਂ ਥੱਲੇ ਲਤੜੀ ਜਾਂਦੀ। ਜੋ ਵੀ ਕੋਈ ਚੀਜ਼ ਪੈਰਾਂ ਥੱਲੇ ਆ ਗਈ ਤਾਂ ਫਿਰ ਉਹ ਤੁਸੀਂ ਸਮਝੋ ਵੀ ਉਹ ਚੀਜ਼ ਮੁੜ ਕੇ, ਹੁਣ ਜੇ ਕੋਈ ਵੀ ਚੀਜ਼ ਹੈ, ਕੋਈ ਖਾਣ ਵਾਲੀ ਜਾਂ ਕੋਈ ਵੀ ਵਰਤਣ ਵਾਲੀ ਹੈ, ਆਪਾਂ ਉਹਦੇ ਉੱਤੇ ਪੈਰ ਰੱਖ ਦਈਏ, ਕੀ ਉਹ ਚੀਜ਼ ਤੁਸੀਂ ਵਰਤ ਲਓਗੇ? ਕੀ ਉਹ ਤੁਸੀਂ ਚੀਜ਼ ਉਹ ਪਾ ਲਓਗੇ? ਉਸੇ ਤਰ੍ਹਾਂ ਹੀ ਉਹ ਚੀਜ਼ਾਂ ਬਣ ਜਾਂਦੀਆਂ। ਜੋ ਵੀ ਚੀਜ਼ ਆਪਾਂ ਪੌੜੀਆਂ ਥੱਲੇ ਰੱਖਦੇ ਹਾਂ ਨਾ, ਇੱਕ ਤਰ੍ਹਾਂ ਉਹ ਆਪਣੇ ਪੈਰਾਂ ਨਾਲ ਲਤੜੀ ਜਾਂਦੀ ਹੈ, ਉਹਦੇ 'ਚ ਨੈਗੇਟਿਵ ਐਨਰਜੀ ਭਰ ਜਾਂਦੀ, ਉਹ ਇੱਕ ਰੱਦੀ ਦਾ ਕਾਰਨ ਬਣ ਜਾਂਦੀ ਹੈ। ਇਹਦੇ ਲਈ ਪੌੜੀਆਂ ਥੱਲੇ ਇਹੋ ਜਿਹੀਆਂ ਚੀਜ਼ਾਂ ਕੁਛ ਵੀ ਨਹੀਂ ਰੱਖਣਾ ਚਾਹੀਦਾ, ਜੋ ਜੋ ਚੀਜ਼ਾਂ ਮੈਂ ਤੁਹਾਨੂੰ ਦੱਸਤੀਆਂ। ਅਤੇ ਕਈ ਲੋਕ ਪੌੜੀਆਂ ਥੱਲੇ ਗੇਟ ਰੱਖ ਲੈਂਦੇ ਆ ਆਸ-ਪਾਸ ਲੰਘਣ ਨੂੰ, ਇਹ ਵੀ ਜੀ ਸ਼ੁਭ ਹੁੰਦਾ, ਇਹ ਵੀ ਸ਼ੁਭ ਨਹੀਂ ਹੁੰਦਾ। ਗੇਟ ਵੀ ਨਹੀਂ ਰੱਖਣਾ ਚਾਹੀਦਾ, ਪੌੜੀਆਂ ਹਮੇਸ਼ਾ ਬੰਦ ਹੋਣੀਆਂ ਚਾਹੀਦੀਆਂ। ਗੋਲ ਪੌੜੀਆਂ ਵੀ ਘਰ ਦੇ ਵਿੱਚ ਰੱਖੀਆਂ, ਉੱਥੇ ਵੀ ਬਰਕਤ ਨਹੀਂ ਆਉਂਦੀ, ਉਹ ਵੀ ਬਿਮਾਰੀਆਂ ਦਾ ਕਾਰਨ ਅਤੇ ਕਲੇਸ਼ ਦਾ ਕਾਰਨ ਬਣਦਾ, ਇੱਕ ਦਿਨ ਉਹ ਨੁਕਸਾਨ ਪਹੁੰਚਾ ਦਿੰਦੀਆਂ। ਅਤੇ ਇਹਦੇ ਲਈ ਪੌੜੀਆਂ ਕਦੇ ਵੀ ਪੌੜੀਆਂ ਨੂੰ ਬੇਜੋੜ, ਪੌੜੀਆਂ ਹਮੇਸ਼ਾ ਬੇਜੋੜ ਹੀ ਰੱਖਣੀਆਂ ਚਾਹੀਦੀਆਂ, ਜੋੜ ਪੌੜੀਆਂ ਨਹੀਂ ਰੱਖਣੀਆਂ ਚਾਹੀਦੀਆਂ। ਜਿਵੇਂ ਜੋੜ ਪੌੜੀਆਂ ਹੋ ਗਈਆਂ, ਜਿਵੇਂ 12, 14, 16, 18, ਇਸ ਤਰ੍ਹਾਂ ਪੌੜੀਆਂ ਨਹੀਂ ਰੱਖਣੀਆਂ ਚਾਹੀਦੀਆਂ, ਇਹ ਹਮੇਸ਼ਾ ਬੇਜੋੜ ਹੀ ਰੱਖਣੀਆਂ ਚਾਹੀਦੀਆਂ। ਜਿਵੇਂ 11, 13, 15, 17, 21 ਇਸ ਤਰ੍ਹਾਂ ਬੇਜੋੜ ਪੌੜੀਆਂ ਰੱਖਣੀਆਂ ਚਾਹੀਦੀਆਂ। ਜੋੜ ਪੌੜੀਆਂ ਆਪਣੇ ਲਈ ਬਹੁਤ ਹਾਨੀਕਾਰਕ ਹੁੰਦੀਆਂ, ਇਹ ਨਹੀਂ ਰੱਖਣਾ ਚਾਹੀਦੇ। ਬਾਕੀ ਜਦੋਂ ਉਸਾਰੀ ਕਰਦੇ ਆ ਸਮਝਦਾਰ ਮਿਸਤਰੀ ਤਾਂ ਬੇਜੋੜ ਪੌੜੀਆਂ ਹੀ ਬਣਾਉਂਦਾ, ਜੋੜ ਪੌੜੀਆਂ ਕਦੇ ਨਹੀਂ ਬਣਾਉਂਦਾ, ਕਿਉਂਕਿ ਉਹਨਾਂ ਨੂੰ ਇਹਨਾਂ ਗੱਲਾਂ ਦਾ ਪਹਿਲਾਂ ਹੀ ਪਤਾ ਹੁੰਦਾ ਹੈਗਾ। ਅਤੇ ਬਾਕੀ ਜੇ ਕਈ ਵਾਰ ਆਪ ਨੂੰ ਵੀ ਨਹੀਂ ਵੀ ਖਿਆਲ ਆਉਂਦਾ ਤਾਂ ਆਪ ਨੂੰ ਵੀ ਉੱਥੇ ਥੋੜ੍ਹੀ ਜਿਹੀ ਨਿਗਾਹ ਰੱਖਣੀ ਚਾਹੀਦੀ ਵੀ ਇਹ ਪੌੜੀਆਂ ਇਸ ਤਰ੍ਹਾਂ ਨਾ ਬਣਾਓ, ਇਹ ਨੁਕਸਾਨਦਾਇਕ ਹੁੰਦੀਆਂ ਜੀ ਜੋੜਵਾ ਪੌੜੀਆਂ। ਅਤੇ ਇਹਦੇ ਲਈ ਬੇਜੋੜ ਵੀ ਕਦੋਂ ਵੀ ਕੋਈ ਵੀ ਪੌੜੀ ਲੈ ਕੇ ਉਹ ਹਮੇਸ਼ਾ ਬੇਜੋੜ ਬਣੀ। ਇਹਦੇ ਪਿੱਛੇ ਕੋਈ ਡੂੰਘੇ ਤੱਥ ਹੋਣਗੇ, ਫੇਰ ਹੀ ਬਣਾਏ ਸੀ ਸਿਆਣੇ ਬਜ਼ੁਰਗਾਂ ਦੀਆਂ ਬਣਾਈਆਂ ਹੋਈਆਂ ਚੀਜ਼ਾਂ। ਜਿਵੇਂ ਜਿਵੇਂ ਆਪਾਂ ਅੱਗੇ ਜਾਂਦੇ ਹਾਂ, ਜੇ ਹੁਣ ਆਪਾਂ ਅੱਜ ਦੇ ਸਮੇਂ 'ਚ ਕਹੀਏ ਵੀ ਆਪਾਂ ਸਿਆਣੇ ਹਾਂ, ਅਤੇ ਬਜ਼ੁਰਗ ਤਾਂ ਮੂਰਖ ਨਹੀਂ ਸੀ ਜੀ। ਉਹਨਾਂ ਨੇ ਤਾਂ ਵੇਖ ਅਨਪੜ੍ਹ ਹੁੰਦੇ ਹੋਏ ਵੀ ਇਹ ਬਹੁਤ ਦੁਨੀਆ ਦੇਖੀ ਹੈ, ਬਹੁਤ ਕੁਛ ਬਣਾਇਆ ਹੈਗਾ। ਜਿੰਨਾ ਕੁਛ ਆਪਣੇ ਬਜ਼ੁਰਗਾਂ ਨੇ ਆਪਣੇ ਲਈ ਬਣਾਇਆ, ਆਪਾਂ ਕੁਛ ਨਹੀਂ ਬਣਾਇਆ, ਆਪਾਂ ਕੁਛ ਨਹੀਂ ਕੀਤਾ ਆਪਣੇ ਬੱਚਿਆਂ ਲਈ ਜਿੰਨਾ ਨੇ ਉਹਨਾਂ ਨੇ ਆਪਣੇ ਲਈ ਕੀਤਾ। ਇਹਦੇ ਲਈ ਜੇ ਉਹਨਾਂ ਦੇ ਦੱਸੇ ਨਕਸ਼ੇ ਕਦਮਾਂ 'ਤੇ ਚੱਲੀਏ ਤਾਂ ਫੇਰ ਹੀ ਆਪਾਂ ਖੁਸ਼ ਰਵਾਂਗੇ। ਜੇ ਆਪਾਂ ਉਹਨਾਂ ਦੀਆਂ ਦਿੱਤੀਆਂ ਹਦਾਇਤਾਂ ਤੋਂ ਉਲਟਾ ਜਾਣ ਲੱਗ ਗਏ ਤਾਂ ਫਿਰ ਆਪਾਂ ਦੁਖੀ ਰਵਾਂਗੇ। ਅਤੇ ਬਾਕੀ ਇਸ ਟੋਪਿਕ ਦੇ ਉੱਤੇ ਵੀਡੀਓ ਆਪਾਂ ਫੇਰ ਲੈ ਕੇ ਆਵਾਂਗੇ। ਅਤੇ ਮੇਰਾ ਤਾਂ ਟੋਪਿਕ ਅੱਜ ਇਹੀ ਸੀ ਕਿ ਪੌੜੀਆਂ ਦੇ ਥੱਲੇ ਭੁੱਲ ਕੇ ਵੀ ਤੁਸੀਂ ਇਹ ਚੀਜ਼ਾਂ ਨਾ ਰੱਖੋ, ਰੱਦੀ ਕਦੇ ਵੀ ਨਾ ਰੱਖੋ, ਵੀ ਟੁੱਟਿਆ ਫੁੱਟਿਆ ਸਮਾਨ 'ਤੇ ਰੱਦੀ ਕਦੇ ਵੀ ਨਾ ਰੱਖੋ। ਇਹ ਵੀ ਨੈਗੇਟਿਵ ਐਨਰਜੀ, ਰੱਦੀ ਜਿੱਥੇ ਵੀ ਪਈ ਆ ਉੱਥੇ ਘਰ ਦੇ ਵਿੱਚ ਨੈਗੇਟਿਵ ਐਨਰਜੀ ਆਉਂਦੀ ਆਉਂਦੀ ਹੈ, ਨੈਗੇਟਿਵ ਐਨਰਜੀ ਖਿੱਚਦੀ ਹੈ ਰੱਦੀ। ਅਤੇ ਕਬਾੜ ਦਾ ਘਰ, ਇਹਦੇ ਲਈ ਪੌੜੀਆਂ ਥੱਲੇ ਭੁੱਲ ਕੇ ਵੀ ਨਾ ਰੱਖੋ, ਇਹ ਵੀ ਤੁਹਾਡੀ ਸਿਹਤ ਲਈ ਹਾਨੀਕਾਰਕ ਹੈ ਜੀ। ਅਤੇ ਇੰਨੀਆਂ ਕੁ ਆਪਣੀਆਂ ਬੇਨਤੀਆਂ ਸੀ, ਬੇਨਤੀਆਂ ਤੁਸੀਂ ਮਨਜ਼ੂਰ ਕਰਨੀਆਂ। ਜੇ ਮੇਰੀ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਕੇ ਜ਼ਰੂਰ ਦੱਸਣਾ ਅੱਜ ਦੀ ਵੀਡੀਓ ਕਿੱਦਾਂ ਦੀ ਲੱਗੀ। ਪਰਮਾਤਮਾ ਤੁਹਾਨੂੰ ਤੰਦਰੁਸਤੀਆਂ ਬਖਸ਼ੇ, ਘਰਾਂ 'ਚ ਚੜ੍ਹਦੀ ਕਲਾ ਰੱਖੇ, ਸੁੱਖ ਸ਼ਾਂਤੀਆਂ ਬਖਸ਼ੇ, ਚੰਗੀਆਂ ਤੇ ਨੇਕ ਕਮਾਈਆਂ ਦੇ ਵਿੱਚ ਬਰਕਤਾਂ ਪਾਵੇ, ਗੁਰਸਿੱਖੀ ਜੀਵਨ ਦੀ ਤੁਹਾਨੂੰ ਦਾਤ ਬਖਸ਼ੇ ਜੀ। ਤੁਸੀਂ ਇੰਨਾ ਕੀਮਤੀ ਸਮਾਂ ਕੱਢ ਕੇ ਮੇਰੇ ਨਾਲ ਜੁੜਦੇ ਹੋ, ਤੁਹਾਨੂੰ ਸਾਰਿਆਂ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ। ਇਸ ਤਰ੍ਹਾਂ ਦੀਆਂ ਚੀਜ਼ਾਂ ਰੱਖਣ ਨਾਲ ਆਪਾਂ ਆਪਦੇ ਘਰ ਦਾ ਅਤੇ ਪਰਿਵਾਰ ਦਾ ਨਾਸ਼ ਹੀ ਕਰਦੇ ਹਾਂ ਜੀ। ਅਤੇ ਇਹਦੇ ਲਈ ਇਹ ਗੱਲਾਂ ਨੂੰ ਸਮਝੋ, ਇਹਦੇ ਤੱਥਾਂ ਨੂੰ ਸਮਝੋ, ਡੂੰਘਾਈ ਤੱਕ ਜਾਓ ਅਤੇ ਹਰੇਕ ਗੱਲ ਵਹਿਮ ਭਰਮ ਦੇ ਉੱਤੇ ਨਾ ਲੈ ਕੇ ਆਓ ਅਤੇ ਆਪਣੇ ਬਜ਼ੁਰਗਾਂ ਦੇ ਦੱਸੇ ਨਕਸ਼ੇ ਕਦਮਾਂ ਦੇ ਉੱਤੇ ਜ਼ਰੂਰ ਚੱਲੀਏ। ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ। ਜੇ ਕੋਈ ਸ਼ਬਦ ਮੈਥੋਂ ਇੱਧਰ ਉੱਧਰ ਬੋਲਿਆ ਗਿਆ ਤਾਂ ਪਲੀਜ਼ ਮੈਨੂੰ ਮਾਫ ਕਰਨਾ। ਤੰਦਰੁਸਤੀਆਂ ਬਖਸ਼ੇ ਮਹਾਰਾਜ ਤੁਹਾਨੂੰ, ਸਭ ਦਾ ਭਲਾ ਕਰੇ ਮਹਾਰਾਜ। ਧੰਨਵਾਦ ਤੁਹਾਡਾ।